ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Welcome back to my YouTube channel. Gurisimmi ਵਿੱਚ ਤੁਹਾਡਾ ਸਵਾਗਤ ਹੈ ਤੇ ਅੱਜ ਦੀ ਆਪਣੀ ਸ਼ੁਰੂਆਤ ਹੋ ਚੁੱਕੀ ਹੈ। ਆਪਣੀ ਮਾਰਨਿੰਗ ਹੋਈ ਅੱਜ 9 ਵਜੇ ਤੇ ਹੁਣ ਆਪਾਂ ਸਵੇਰ ਨੂੰ ਉੱਠ ਗਏ ਸੀਗੇ ਤੇ ਚਾਹ ਪਾਣੀ ਪੀ ਲਿਆ। ਹੁਣ ਆਪਾਂ ਲੱਗੇ ਹਾਂ ਘਰ ਦਾ ਕੰਮ ਕਰਨ ਤੇ ਫਿਰ ਹੁਣ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਅੱਗੇ ਅੱਗੇ ਆਪਾਂ ਕੀ ਕੀ ਕਰਨਾ। ਪਹਿਲਾਂ ਹੁਣ ਆਪਾਂ ਰਸੋਈ ਦੀ ਸਫਾਈ ਕਰਕੇ ਤੇ ਫਿਰ ਬਾਕੀ ਆਪਾਂ ਬਾਕੀ ਕੰਮ ਕਰਾਂਗੇ। ਪਹਿਲਾਂ ਰਸੋਈ ਦੀ ਸਫਾਈ ਕਰ ਲਈਏ ਆਪਾਂ, ਭਾਂਡੇ ਵਗੈਰਾ ਧੋ ਕੇ ਫਿਰ ਮਿਲਦੇ ਹਾਂ ਤੁਹਾਨੂੰ। ਕੱਲ੍ਹ ਵਾਲੇ ਵਲੌਗ ਦਾ ਆਪਾਂ ਲਾਸਟ ਐਂਡ ਕਰਨਾ ਚੇਤਾ ਭੁੱਲ ਗਿਆ ਸੀਗਾ। ਹੁਣ ਆਪਾਂ ਭਾਂਡੇ ਭੁੰਡੇ ਧੋ ਕੇ ਫਿਰ ਆਪਾਂ ਬਾਕੀ ਕੰਟੀਨਿਊ ਕਰਾਂਗੇ, ਠੀਕ ਹੈ। ਰਸੋਈ ਦਾ ਕੰਮ ਆਪਣਾ ਕੰਪਲੀਟ ਹੋ ਗਿਆ ਸੀਗਾ, ਸਿਰਫ ਝਾੜੂ ਪੋਚਾ ਰਹਿ ਗਿਆ ਕਰਨ ਵਾਲਾ। ਰਸੋਈ 'ਚ ਭਾਂਡੇ ਵਗੈਰਾ ਧੋ ਲਏ। ਹੁਣ ਆਪਾਂ ਰੂਮ ਦੀ ਸਫਾਈ ਸਫੂਈ ਕਰ ਲਈਏ। ਇੱਦਾਂ ਹੀ ਆ ਬਸ। ਅੱਜ ਮੰਮਾ ਹੁਣੀ ਘਰ ਨਹੀਂ ਹੈਗੇ ਕੋਈ ਵੀ, ਇਸ ਕਰਕੇ ਮੈਨੂੰ ਇਕੱਲੀ ਨੂੰ ਕੰਮ ਕਰਨਾ ਪੈ ਰਿਹਾ ਵਾ। ਮੰਮਾ ਹੁਣੀ ਗਏ ਅੱਜ ਕਿਤੇ ਰਿਸ਼ਤੇਦਾਰੀ ਵਿੱਚ ਤੇ ਬਾਕੀ ਸਾਰੇ ਕੰਮ ਤੇ ਗਏ ਹੋਏ ਆ ਆਪਣੇ ਆਪਣੇ। ਤੇ ਹੁਣ ਮੈਂ ਇਕੱਲੀ ਸੀਗੀ ਘਰ, ਮੈਂ ਸੋਚਿਆ ਚਲੋ ਕੰਮ ਕਰ ਲਵਾਂ। ਮੈਂ ਤੁਹਾਡੇ ਨਾਲ ਇੱਕ ਹੋਰ ਗੱਲ ਕਰਨੀ ਸੀਗੀ ਕਿ ਜਿੱਦਾਂ ਤੁਹਾਨੂੰ ਪਤਾ ਕਿ ਆਪਾਂ ਨਿਊ ਨਿਊ ਵਲੋਗਿੰਗ ਸਟਾਰਟ ਕੀਤੀ ਹਾਲੇ, ਹੈ ਨਾ, ਤੇ ਜੇ ਕੋਈ ਵੀ ਮਤਲਬ ਮਿਸਟੇਕ ਹੁੰਦੀ ਮੇਰੇ ਕੋਲੋਂ, ਪਲੀਜ਼ ਮਾਫ ਕਰਿਓ। ਹਲੇ ਮੈਨੂੰ ਇੰਨੀ ਇਸ ਚੀਜ਼ ਬਾਰੇ ਨਹੀਂ ਨੌਲੇਜ ਗੀ, ਬਟ ਆਪਾਂ ਫਿਰ ਵੀ ਡੇਲੀ ਵਲੋਗਿੰਗ ਸਟਾਰਟ ਕਰ ਦਿੱਤੀ ਆ। ਆਪਣਾ ਡੇਲੀ ਵਲੋਗ ਆਇਆ ਕਰੂਗਾ, ਸਾਰੇ ਜਣੇ ਚੈੱਕ ਕਰਿਓ, 12 ਵਜੇ ਆਪਣਾ ਵਲੋਗ ਆਇਆ ਕਰੂਗਾ। ਤੇ ਗਰਮੀ ਬਹੁਤ ਜ਼ਿਆਦਾ, ਕੋਈ ਵੀ ਕੰਮ ਕਰਨ ਨੂੰ ਦਿਲ ਨਹੀਂ ਕਰਦਾ ਗਰਮੀ ਵਿੱਚ, ਬਟ ਕੀ ਕਰੀਏ, ਕਰਨਾ ਪੈਣਾ ਹੀ ਹੈ। ਮੈਨੂੰ ਲੱਗਦਾ ਜਿੰਨਾ ਟਾਈਮ ਤੱਕ ਮੇਰਾ ਕੰਮ ਮੁੱਕਣਾ, ਓਨਾ ਟਾਈਮ ਤੱਕ ਮੰਮਾ ਨੇ ਆ ਜਾਣਾ ਵਾ। ਗਰਮੀ ਬਹੁਤ ਜ਼ਿਆਦਾ, ਕੰਮ ਕਰਨ ਨੂੰ ਵੀ ਦਿਲ ਨਹੀਂ ਕਰਦਾ, ਕੁਛ ਵੀ ਨਹੀਂ ਦਿਲ ਕਰਦਾ ਕੰਮ ਕਰਨ ਨੂੰ, ਬਹੁਤ ਜ਼ਿਆਦਾ ਆ ਗਰਮੀ ਹੋਈ ਪਈ। ਤੇ ਸਾਰੇ ਜਣੇ ਆਪਣਾ ਗਰਮੀ ਤੋਂ ਭਰਾਵਾ ਬਚਾਅ ਹੀ ਰੱਖੋ, ਗਰਮੀ ਬਹੁਤ ਜ਼ਿਆਦਾ ਵਾ। ਆਪਣੇ ਆਪਣੇ ਘਰਾਂ ਵਿੱਚ ਰਹੋ। ਪਰ ਜਿਨ੍ਹਾਂ ਨੂੰ ਵਿਚਾਰਿਆਂ ਨੂੰ ਕੰਮ ਕਰਨਾ ਪੈਂਦਾ ਧੁੱਪੇ ਜਾ ਕੇ, ਉਹ ਵੀ ਹੁਣ ਕੀ ਕਰਨ, ਹੈ ਨਾ। ਆਪਾਂ ਹੁਣ ਕੰਮ ਕਰਕੇ ਫਿਰ ਮਾੜਾ ਜਿਹਾ ਜਾਣਾ ਆਪਾਂ ਬਾਜ਼ਾਰ। ਮੈਂ ਇੱਕ ਤਾਂ ਲਿਆਉਣਾ ਸਮਾਨ ਥੋੜ੍ਹਾ ਜਿਹਾ। ਕੱਲ੍ਹ ਆਪਾਂ ਗਏ ਸੀ, ਕੱਲ੍ਹ ਮਾਰਕੀਟ ਬੰਦ ਸੀਗੀ ਸਾਰੀ, ਤੇ ਅੱਜ ਆਪਾਂ ਦੁਬਾਰਾ ਜਾਵਾਂਗੇ, ਕੰਮ ਵਗੈਰਾ ਕਰਕੇ ਫਿਰ ਜਾਵਾਂਗੇ।
ਹਲੇ ਰੋਟੀ ਵਗੈਰਾ ਵੀ ਬਣਾਉਣੀ ਆ, ਕੰਮ ਵੀ ਸਾਰਾ ਕਰਨ ਵਾਲਾ ਪਿਆ ਵਾ। ਮਿਲਦੀ ਆ ਮੈਂ ਤੁਹਾਨੂੰ ਝਾੜੂ ਝੂੜੂ ਲਗਾ ਕੇ, ਫਿਰ ਆਪਾਂ ਬਾਕੀ ਕੰਟੀਨਿਊ ਕਰਦੇ ਹਾਂ ਅੱਗੇ। ਸਾਰਾ ਕੰਮ ਹੋ ਗਿਆ। ਪਹਿਲਾਂ ਸੋਚਿਆ ਸੀ ਮੈਂ ਪੋਚਾ ਨਹੀਂ ਲਾਉਣਾ, ਬਟ ਮੈਂ ਫੇਰ ਹੀ ਲਾ ਦਿੱਤਾ। ਹੁਣ ਪੋਚਾ ਲਾ ਕੇ, ਆਪਣਾ ਦੇਸੀ ਪੋਚਾ, ਪੋਚਾ ਲਾ ਕੇ ਫਿਰ ਆਪਾਂ ਨਹਾ ਨੂਹ ਕੇ ਮਿਲਦੇ ਹਾਂ। ਨਹਾ ਕੇ ਤੇ ਮੈਂ ਕੰਮ ਕੁਮ ਕਰਕੇ ਨਹਾ ਲਿਆ ਸੀਗਾ ਤੇ ਦੇਖੋ ਧੁੱਪ ਨਾਲ ਮੇਰੀ ਸਕਿਨ ਕਿੰਨੀ ਰੈੱਡ ਰੈੱਡ ਹੋਈ ਪਈ ਹੈ ਨਾ, ਫੇਸ ਮੇਰਾ ਰੈੱਡ ਰੈੱਡ ਹੋਇਆ ਪਿਆ ਪੂਰਾ। ਤੇ ਹੁਣ ਮੈਂ ਚੱਲੀ ਸੀਗੀ ਮਾੜਾ ਜਿਹਾ, ਤੁਹਾਨੂੰ ਦੱਸਿਆ ਸੀਗਾ ਵੀ ਮੈਂ ਜਾਣਾ ਬਾਜ਼ਾਰ ਹੈ ਨਾ, ਦਵਾਈ ਵਗੈਰਾ ਲੈਣ, ਤੇ ਮੈਂ ਹੁਣ ਉੱਥੇ ਚੱਲੀ ਆ। ਤੇ ਫਿਰ ਆਪਾਂ ਦੇਖਦੇ ਹਾਂ ਅੱਜ ਕੀ ਕੀ ਹੁੰਦਾ ਪੂਰੇ ਦਿਨ 'ਚ, ਕੁਛ ਨਹੀਂ ਪਤਾ ਹਨਾ। ਜੋ ਜੋ ਵੀ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ, ਦੇਖੋ ਅੱਗੇ ਅੱਗੇ। ਤੇ ਅਸੀਂ ਦਵਾਈ ਲੈ ਕੇ ਹੁਣ ਆ ਗਏ ਸੀਗੇ ਤੇ ਆਹ ਦੇਖੋ ਧੁੱਪ ਨਾਲ ਚਮਕਣ ਲੱਗ ਪਿਆ ਮੁੰਡਾ। ਇਹ ਹੈਗੀ ਨੈਚੁਰਲ ਬਿਊਟੀ ਇਹਦੇ ਮੁੰਡੇ ਦੀ।
ਗਰਮੀ ਬਹੁਤ ਸੀ ਯਾਰ ਅੱਜ।
ਤੇ ਇੱਧਰ ਅੰਚਲ।
ਨੈਚੁਰਲ ਨਹੀਂ ਗਿਆ, ਤੂੰ ਮੇਰੇ ਤੋਂ ਧੁੱਪ 'ਚ ਤੋਰ ਤੋਰ ਕੇ ਕਮਲਾ ਕੀਤਾ ਵਾ।
ਧੁੱਪ ਤੋਰ ਕੇ ਤਾਂ ਆਪਾਂ ਗਏ ਨਹੀਂ।
ਜਿੱਦਾਂ ਵੀ ਮੋਟਰਸਾਈਕਲ ਤੇ ਵੀ ਧੁੱਪ ਤਾਂ ਜ਼ਿਆਦਾ ਹੀ ਪੈਂਦੀ ਆ।
ਹਾਂਜੀ, ਤੇ ਪਲੀਜ਼ ਤੁਸੀਂ ਵੀ ਸਾਰੇ ਜਣੇ ਆਪਣੀ ਕੇਅਰ ਕਰੋ ਧੁੱਪ 'ਚ।
ਤੁਰ ਕੇ ਨਾਲ ਧੁੱਪ ਮੋਟਰਸਾਈਕਲ ਤੇ ਜ਼ਿਆਦਾ ਵੱਜਦੀ, ਮੂੰਹ ਜ਼ਿਆਦਾ ਕਾਲਾ ਹੋਇਆ ਮੇਰਾ, ਸਾੜ ਤਾ ਤੂੰ ਮੈਨੂੰ।
ਅੰਚਲ, ਤੂੰ ਵੀ ਕੁਝ ਕਹਿ।
ਜਿਵੇਂ ਭੱਠੇ 'ਚ ਨਹੀਂ ਰਾੜਿਆ ਹੁੰਦਾ ਬੰਦਾ, ਐ ਰਾੜਦਾ ਤੂੰ ਮੈਨੂੰ।
ਹੈਂ,
ਦੇਖ ਲੈ ਤੂੰ ਇੰਨਾ ਮੋਟਰਸਾਈਕਲ ਤੇ ਘੁਮਾਇਆ।
ਕੀ ਕਰੀਏ ਭਰਾਵਾ ਗਰਮੀ।
ਆਪ ਠੀਕ ਹੋ ਗਈ ਤੇ ਮੈਨੂੰ ਵੇਖ ਲੈ ਕੀ ਹਾਲ ਕਰਤਾ। ਹੁਣ ਮੈਨੂੰ ਟੂਬ ਲੈ ਕੇ ਦੇ ਘੈਂਟ ਜੀ ਫੇਰ ਲਵਲੀ।
ਫੇਅਰ ਲਵਲੀ, ਇੱਕ ਉਹ ਕੁੜੀ ਵਾਂਗੂ ਤੂੰ ਕਹਿ ਫੇਅਰ ਲਵਲੀ। ਉਹ ਕਹਿੰਦੀ ਮੰਮੀ ਇਹ ਫੇਅਰ ਲਵਲੀ ਤੇਰੀ ਲਾਈ ਜਾਂਦਾ, ਫੇਅਰ ਲਵਲੀ, ਫੇਅਰ ਲਵਲੀ ਵੀ ਨਹੀਂ।
ਹੁਣ ਮੈਨੂੰ ਹਾਂ ਫੇਰ ਲਵਲੀ ਲੈ ਕੇ ਦੇ, ਉਹ ਅੰਚਲ ਜਿੰਨਾ ਗੋਰਾ ਹੋਣਾ।
ਕਿਹਦੇ ਜਿੰਨਾ?
ਉਹ ਅੰਚਲ ਜਿੰਨਾ, ਉਹ ਅੰਚਲ ਦਿਖਾ ਇਹਨੂੰ।
ਮੇਰੀ ਕੁੜੀ ਅੰਚਲ ਤੋਂ ਵੀ ਗੋਰੀ ਆ।
ਕਸਮੈਲੀ ਹੈਗੀ ਆ ਤੇਰੇ ਵਰਗੀ ਇਹ ਆ ਲੜਾਈ ਦੀ ਪੰਡ।
ਹੈਂ ਕੁਸਮੈਲੀ ਇਦਾਂ ਹੀ ਆ ਫੇਰ, ਅਸੀਂ ਗੱਲ ਨਹੀਂ ਕਰਨ ਦੇਈਦੀ ਕਿਸੇ ਨੂੰ।
ਕਿ ਹੁਣ ਹੀ ਮੈਂ ਤਾਂ 20 ਗੱਲਾਂ ਕਰਕੇ ਆਇਆ ਤੈਨੂੰ ਆਉਣ ਲੱਗਾ।
ਅਸੀਂ ਆ ਗਏ ਸੀ, ਹੁਣ ਅਸੀਂ ਰੋਟੀ ਰੂਟੀ ਖਾ ਕੇ ਤੇ ਬਾਕੀ ਫਿਰ ਤੁਹਾਨੂੰ ਮਿਲਦੇ ਆ।
ਖੰਡ ਪਾਉਣੀ ਆ, ਖੰਡ ਪਾ ਕੇ ਬਣਦੀ ਹਲਵਾ ਮੜਾ।
ਮੰਮਾ ਮੇਰੇ ਆ ਗਏ, ਇੱਧਰ ਮੀਤ ਸੁੱਤੀ ਪਈ ਆ। ਮੰਮਾ ਨੇ ਹੀ ਆ ਕੇ ਰੋਟੀ ਬਣਾਈ ਆ, ਅਸੀਂ ਤਾਂ ਦਵਾਈ ਲੈਣ ਗਏ ਹੋਏ ਸੀਗੇ। ਹੁਣ ਮੰਮੀ ਬਣਾਉਂਦੇ ਪਏ ਚੌਲ। ਖਾ ਲਓ ਫਰੈਂਡਸ ਰੋਟੀ। ਇੱਧਰ ਮੀਤ ਵੀ ਉੱਠ ਗਈ। ਗੰਜੇ ਹੋਏ ਚੋਨੇ, ਹੈਲੋ ਕਰ ਦੋ। ਚੋਨੇ ਚੋਨੇ ਓਏ, ਗੁੱਡ ਮਾਰਨਿੰਗ। ਹੋ ਗਈਆਂ ਚ ਮੂੰਹ ਨਾ ਨਾ ਉੱਠ ਕੇ ਦੇ ਲੋ, ਫੋਨ ਮੰਗਣ ਲੱਗ ਪੈਂਦੀ ਹੈ, ਲੱਡੂ ਕਰਾਰਾ ਮੇਰਾ।
ਉਧਰ ਦਾ ਹੀ ਸਮੁੰਦਰ ਤੇ ਜਾਣ ਤੇ ਫੋਟੋ ਬਣੀ ਹਨਾ। ਹਨਾ।
ਗੁੱਡ ਮਾਰਨਿੰਗ ਕਰ ਦੋ। ਮੂੰਹ ਨਾ ਨਾ ਜੀ ਮੇਰੇ ਲੱਡੂ ਨੇ। ਮੀਤ ਉੱਠ ਗਈ ਮੇਰੀ ਮੀਤ ਵੀ ਤੇ ਹੈਲੋ ਕਰ ਦੋ। ਠੀਕ ਹੈ, ਹਾਏ, ਹੈਲੋ ਫਰੈਂਡਸ ਬੋਲੋ। ਕਿ ਮੇਰੇ ਮੰਮਾ ਨੂੰ ਫੋਲੋ ਕਰ ਲਓ, ਸੌਰੀ ਸਬਸਕ੍ਰਾਈਬ ਕਰ ਲਓ।
ਬੁੱਢੇ ਨੇ ਬਹੁਤ
ਸੋਨੇ, ਨਹੀਂ ਮੇਰਾ ਸੋਨਾ ਕੀ ਕਰਦਾ ਸੀ ਮੇਰਾ ਸੋਨਾ? ਸੋ ਜਾ, ਸੋ ਜਾ। ਹਾਲੇ ਸੁਸਤੀ ਪਈ ਹੋਈ ਹੈ, ਸੁੱਤੀ ਪਈ, ਉੱਠੀ ਹੈ ਨਾ ਹੁਣੇ। ਫੇਰ ਸੋ ਗਿਆ ਲੱਡੂ ਇਹ। ਲੱਡੂ ਫੇਰ ਸੋ ਗਿਆ ਜੀ। ਓ ਓ ਓ, ਕਿੰਨੇ ਡਰਾਮੇ ਕਰਦਾ ਏ ਲੱਡੂ ਕਾਰ, ਕਿੰਨੇ ਡਰਾਮੇ ਕਰਦਾ ਏ ਇਹ, ਬੜੇ ਹੀ ਡਰਾਮੇ ਕਰਦਾ ਰਹਿੰਦਾ। ਓਏ ਬਿੱਟੀ ਕੱਟ ਕੇ ਦਿਖਾ ਦੋ, ਬਿੱਟੀ ਕਰ ਦੋ। ਆ ਇੱਧਰ ਵੀ ਆ ਗੰਦੂ ਜਿਹਾ, ਗੰਦੂ ਜਿਹਾ। ਇਧਰੋਂ ਕੁੜੀ ਆ ਗਈ ਹੈ ਸਾਡੀ ਕੰਮ ਵਾਲੀ।
ਲੈ ਮੇਰਾ ਫੋਨ ਦੇਖ ਲੈ।
ਅੱਜ ਆਈ ਲੇਟ, ਇਸ ਕਰਕੇ ਮੈਨੂੰ ਕੰਮ ਖੁਦ ਕਰਨਾ ਪਿਆ ਸੀ। ਤੁਹਾਨੂੰ ਦੱਸਿਆ ਸੀਗਾ ਜਿੱਦਾਂ ਕੰਮ ਵਾਲੀ ਇਹ ਲੇਟ ਪਹੁੰਚੀ ਅੱਜ। ਇਹ ਅੱਜ ਤੂੰ ਇਤਨੀ ਲੇਟ ਕਾਹਤੇ ਆਈ ਹੈ? अरे काम वाली बाई, आज तू इतनी लेट क्यों है?
ਵੀਡੀਓ 'ਚ ਮੇਰੀ ਬੇਇੱਜ਼ਤੀ ਕਰਨ ਜਿਹੜੇ ਆਪਣੀ ਵੀਡੀਓ।
ये काम वाली आज ना 2 बजे के, नहीं, 3 बजे के करीब आई है, तो मैंने सुबह का काम कर लिया है अपना। ये आज काम वाली लेट हो गई है।
ਮੰਮੀ, ਆ ਵੇਲਾ ਹੱਸਦੀ ਮੇਰੀ ਵੀਡੀਓ ਚਲਾਈ ਜਾਂਦੀ ਹੈ।
ये तनख्वाह पूरी मांगते हैं ये लोग, आते टाइम से नहीं है।
ਅਸੀਂ ਪਾਣੀ ਪੀਵੇ ਦੇ।
मीत, तो क्या तनख्वाह इनको पूरी चाहिए? काम कौन तुम्हारा बाप करेगा? पूछना है इनसे।
ਗਲਾਸ ਤਾਂ ਲਿਆ ਦੇ।
ਐਂ ਪੀ ਲੈ।
चेहरा देख लो ध्यान से। ਜਿਹਨੇ ਇਹਨੂੰ ਕੰਮ ਤੇ ਲਾਉਣਾ, ਉਹਨੂੰ ਕੰਮ ਤੇ ਲਾ ਲਓ।
ਆਹ ਹਟਦੀ ਨਹੀਂ ਵੇਲਾ।
ਨੰਬਰ ਮੈਂ ਤੁਹਾਨੂੰ ਕੱਲ ਵੀ ਕਿਹਾ ਸੀ, ਮੈਨੂੰ ਮੈਸੇਜ ਕਰ ਦਿਓ।
ਤੈਨੂੰ ਪਹਿਲਾਂ ਕਿਹਾ ਮੈਂ ਤੇਰੇ ਨਾਲ ਲੜੀ ਹੋਈ ਆ।
ਇਹ ਚਿਹਰੇ ਨੂੰ ਚੰਗੀ ਤਰ੍ਹਾਂ ਪਹਿਚਾਨ ਲਓ।
ਆਹੋ, ਉਹਦਾ ਲੜੀ ਹੋਈ ਆ ਸਾਡੇ ਨਾਲ, ਮੇਰੇ ਨਾਲ ਵੀ ਲੜੀ ਜਾਂਦੀ ਵੈਸੇ।
ਇਹ ਚਿਹਰਾ ਚੰਗੀ ਤਰ੍ਹਾਂ ਪਹਿਚਾਨ ਲਓ। 2000 ਰੁਪਿਆ ਸੈਲਰੀ ਲੈਂਦੀ ਇਹ, ਪਰ ਆਉਂਦੀ 3 ਵਜੇ ਆ ਇਹ ਕੰਮ ਤੇ।
ਵੇਲਾ ਕੀ ਕਰ। ਨਾ ਕਰ।
ਮੰਮੀ ਮੇਰੀ ਘੋੜੇ ਵੇਚ ਕੇ ਸੁੱਤੀ। हमारी मम्मा ਘੋੜੇ ਵੇਚ ਕੇ ਸੁੱਤੀ ਹੈ।
ਆਉਣਾ ਪੈਣਾ ਤੁਹਾਡੇ ਪਿੰਡ। ਹਟ ਜਾ, ਹਟ ਜਾ, ਨਿੱਕੀ ਜਿਹੀ ਅੱਗ ਲੱਗੀ ਪਈ ਤੁਹਾਨੂੰ ਤਾਂ। ਕੀ ਕਹਿੰਨੀ ਆ, ਡਰਦੀ ਨੀ ਪੁਲਿਸ ਵਾਲੇ ਤੋਂ? ਮੈਨੂੰ ਤੇਰਾ ਘਰ ਪਤਾ, ਮੈਂ ਆਏ ਨਾ ਲੈ ਕੇ ਤੇ ਫੇਰ ਤੈਨੂੰ ਦੰਦਲਾਂ ਪੈਣੀਆਂ।
ਆ ਵੱਡੇ ਕਿਡਨੈਪਰ ਆ ਜੇ ਢਾਈ ਸਾਹ, ਇਹ ਦੋਨਾਂ 'ਚ ਢਾਈ ਸਾਹ ਆਪ ਆ।
ਘਰ ਤੁਹਾਡੇ ਤੇ ਮੈਨੂੰ ਨਹੀਂ ਪਤਾ ਤੈਨੂੰ ਕਿੱਦਾਂ।
ਮੈਂ ਕੱਲ ਦੀ ਦੇਖਣ ਦੀ, ਤੇਰੇ ਫੋਨ ਬਹੁਤ ਆਉਂਦੇ ਆ, ਤੇ ਹੁਣ ਅਗਰ ਦੁਬਾਰਾ ਤੇਰੀ ਕਾਲ ਆ ਗਈ ਨਾ ਤਾਂ ਆਪਣਾ ਪੜਿਆ ਵਿਚਾਰ ਲਈ। ਹੁਣ ਚੁੱਪ ਕਰ ਤੂੰ।
ਅਸੀਂ ਧਮਕੀਆਂ ਵੀ ਇਦਾਂ ਹੀ ਦਿੰਦੇ ਹੁੰਦੇ ਤੁਗੇ। ਐਨਕ ਬਾਬੂ, ਐਨਕ ਬਾਬੂ, ਓ ਐਨਕ ਬਾਬੂ, ਐਨਕ ਬਾਬੂ, ਦੇਖੋ ਐਨਕ, ਨੰਗਾ ਧੜੰਗਾ ਐਨਕ ਬਾਬੂ ਹੈ ਇਹ।
ਬਾਬੂ।
ਮੈਡਮ ਜੀ, ਮੈਡਮ ਜੀ, ਐਨਕ ਲਾ ਲਓ।
ਆ ਆ ਬਾਬਾ।
ਓ ਮਾਈ ਗॉड, ਮੈਡਮ का टैलेंट चेक कीजिए।
ਮੈਡਮ ਜੀ, ਹੈੜਾ ਕਰਾਓ।
मैम, ਐਨਕ ਲਾਈਏ ਪਲੀਜ਼।
ਲੈ ਮੈਂ ਲਾ ਲਵਾਂ।
ਮੈਮ, ਹੁਣ ਆਪਾਂ ਰੋਟੀ ਰੂਟੀ ਖਾ ਲਈ ਸੀਗੀ ਤੇ ਹੁਣ ਆਪਾਂ ਲੱਗੇ ਹਾਂ ਸੌਣ। ਸਾਰੇ ਜਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਲਾਈਕ, ਸ਼ੇਅਰ, ਕਮੈਂਟ ਦੱਬ ਕੇ ਕਰਿਓ। ਬਾਏ ਬਾਏ ਤੇ ਮਿਲਦੇ ਹਾਂ ਨੈਕਸਟ ਵਲੌਗ 'ਚ।